ਅੱਜ ਸਵੇਰੇ ਥਾਣਾ ਇਸਲਾਮਾਬਾਦ ਦੇ ਵਿੱਚ ਇੱਕ ਬਲਾਸਟ ਹੋ ਜਾਂਦਾ ਹੈ, ਯਾਨੀ ਕਿ ਇੱਕ ਧਮਾਕਾ ਜ਼ੋਰਦਾਰ ਹੁੰਦਾ ਹੈ ਔਰ ਧਮਾਕੇ ਦੀ ਆਵਾਜ਼ ਨਾਲ ਦਹਿਸ਼ਤ ਫੈਲ ਜਾਂਦੀ ਹੈ। ਅੱਜ ਹੁਣ ਉੱਥੇ ਰਾਸ਼ਟਰੀ ਮਹਾਮੰਤਰੀ BJP ਦੇ Tarun Chugh ਵੀ ਪਹੁੰਚੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। Tarun Chugh ਉਸ ਬਾਰੇ ਥਾਣੇ ਦੇ ਵਿੱਚ ਪਹੁੰਚੇ ਨੇ ਜਿੱਥੇ ਇਹ ਬਲਾਸਟ ਹੁੰਦਾ ਹੈ। ਪੁਲਿਸ ਸਟੇਸ਼ਨ ਇਸਲਾਮਾਬਾਦ ਪਹੁੰਚੇ ਹੋ ਤੁਸੀਂ, ਸਵੇਰ ਦੀ ਘਟਨਾ ਹੈਗੀ ਹੈ, ਕੀ ਤੁਸੀਂ ਹਾਲਾਤ ਵੀ ਵੇਖੇ ਨੇ, ਕੀ ਦੇਖਿਆ ਤੁਸੀਂ?
ਐਸਾ ਕਿ ਇਸਲਾਮਾਬਾਦ ਮੇਰਾ ਕਾਰਜਕ੍ਰਮ ਹੀ ਸੀ ਅੱਜ 2 ਵਜੇ ਦਾ, ਮੈਂ ਇੱਥੇ ਆਣਾ ਹੀ ਸੀ, ਲੇਕਿਨ ਉਸ ਤੋਂ ਲਗਭਗ 11-12 ਘੰਟੇ ਪਹਿਲੇ ਇੱਥੇ ਬਲਾਸਟ ਹੋਇਆ ਔਰ ਮੈਨੂੰ ਸਾਰੇ ਕਹਿ ਰਹੇ ਸੀ ਕਿ ਉੱਥੇ ਨਹੀਂ ਜਾਣਾ ਚਾਹੀਦਾ ਕਿਉਂਕਿ ਇੱਥੇ ਸਾਡੇ ਕੈਂਡੀਡੇਟ ਸ਼ਸ਼ੀ ਗਿੱਲ ਚੁਣਾਵ ਲੜ ਰਹੇ, ਅਜੇ ਨਈਅਰ ਦੇ ਘਰ ਉਹ ਪ੍ਰੋਗਰਾਮ ਰੱਖਿਆ। ਮੈਂ ਕਿਹਾ ਨਹੀਂ, ਮੈਂ ਜਾਣਾ ਹੈ, ਸ਼ਸ਼ੀ ਗਿੱਲ ਦੇ ਪ੍ਰੋਗਰਾਮ 'ਚ ਵੀ ਜਾਣਾ ਹੈ, ਅਜੇ ਨਈਅਰ ਦੇ ਘਰ ਵੀ ਜਾਣਾ ਹੈ ਔਰ ਆਪਣੇ ਪੁਲਿਸ ਦੇ ਜਿਹੜੇ ਮੇਰੇ ਭਰਾ ਨੇ, ਜਿਨ੍ਹਾਂ ਨੇ ਦੇਸ਼ ਦੀ ਇਲਾਕੇ ਦੀ ਸੁਰੱਖਿਆ ਵਾਸਤੇ ਜੋਖਮ ਲੈ ਕੇ ਕੰਮ ਕਰਦੇ ਨੇ, ਉਹਨਾਂ ਨੂੰ ਸ਼ੁਭ ਕਾਮਨਾਵਾਂ ਵੀ ਦੇਣੀ। ਮੈਂ ਖੁਦ ਥਾਣੇ ਆਇਆ ਔਰ ਥਾਣੇ ਦੇ ਅੰਦਰ ਸਾਰੇ ਹੀ ਮੁਲਾਜ਼ਮਾਂ ਨੂੰ ਸ਼ੁਭ ਕਾਮਨਾਵਾਂ ਦਿੱਤੀਆਂ ਔਰ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਆਪਣੀ ਬਹਾਦਰੀ ਛੱਡੋ ਨਾ। ਜਿਸ ਤਰ੍ਹਾਂ ਹਨੂਮਾਨ ਜੀ ਨੂੰ ਯਾਦ ਕਰਾਉਣਾ ਪਿਆ ਸੀ ਉਹਨਾਂ ਦੀ ਤਾਕਤ, ਮੈਂ ਸਮਝਦਾ punjab ਦੀ ਬਹਾਦਰ ਪੁਲਿਸ ਹੈ ਜਿਨੇ punjab 'ਚ ਸ਼ਾਂਤੀ ਲਿਆਂਦੀ, ਜਿਨੇ punjab ਦੇ ਅੰਦਰ ਭਾਈਚਾਰਾ ਮਜ਼ਬੂਤ ਕੀਤਾ। ਉਸ ਬਹਾਦਰ ਪੁਲਿਸ ਦਾ ਹੌਸਲਾ ਨਹੀਂ ਟੁੱਟਣ ਦੇਣਾ। ਇਹ ਜਿਹੜੀਆਂ ਸ਼ਕਤੀਆਂ ਨੇ ਇਹ punjab ਪੁਲਿਸ ਦਾ ਹੌਸਲਾ ਤੋੜਨਾ ਚਾਹੁੰਦੀਆਂ, ਅਸੀਂ ਕਿਸੇ ਵੀ ਸੂਰਤ 'ਚ ਹੌਸਲਾ ਨਹੀਂ ਟੁੱਟਣ ਦੇਣਾ ਔਰ ਪੂਰਾ punjab ਆਪਣੀ ਇਸ ਬਹਾਦਰ ਪੁਲਿਸ ਦੇ ਨਾਲ ਖੜਾ ਹੈ। ਲੇਕਿਨ ਮੈਂ ਉੱਥੇ ਇਹ ਵੀ ਬੇਨਤੀ ਕਰਨਾ ਕਿ ਇਹ ਵਾਰਦਾਤਾਂ ਚੇਤਾਵਨੀ ਨੇ, ਇਹ ਵਾਰਦਾਤਾਂ ਤੋਂ ਸਾਨੂੰ ਸਮਝਣਾ ਪਏਗਾ ਕਿ ਕੁਝ ਤਾਕਤਾਂ punjab ਦਾ ਮਾਹੌਲ ਖਰਾਬ ਕਰਨਾ ਚਾਹੁੰਦੀਆਂ। ਸਾਨੂੰ ਸਾਰਿਆਂ ਨੂੰ, ਸਿਵਲੀਅਨ, ਪੋਲੀਟੀਸ਼ੀਅਨ, ਪੁਲਿਸ, ਸੁਰੱਖਿਆ ਬਲ, ਸਭ ਨੂੰ ਮਿਲ ਕੇ ਇਸ ਤਾਕਤਾਂ ਨੂੰ ਪਰਾਸਤ ਕਰਨਾ ਪਏਗਾ, ਆਪਣੇ punjab ਨੂੰ ਵਾਪਸ ਹੱਸਦਾ ਖੇਲਦਾ punjab ਬਣਾਉਣਾ ਪਏਗਾ। ਜਿਹੜੇ ਲੋਕ ਪੰਜਾਬੀ ਭਾਈਚਾਰੇ ਨੂੰ, ਹਿੰਦੂ ਸਿੱਖ ਭਾਈਚਾਰੇ ਨੂੰ ਤੋੜਨਾ ਚਾਹੁੰਦੇ, ਉਹਨਾਂ ਦੇ ਸ਼ੜਯੰਤਰ ਸਫਲ ਨਹੀਂ ਹੋਣਗੇ। ਇਹ ਭਾਈਚਾਰਾ ਦੀਆਂ ਨੀਹਾਂ ਬਹੁਤ ਮਜ਼ਬੂਤ ਨੇ ਔਰ ਅਸੀਂ ਮਜ਼ਬੂਤੀ ਦੇ ਨਾਲ ਇਸ ਭਾਈਚਾਰੇ ਨੂੰ ਸਟਰੋਂਗ ਕਰਾਂਗੇ। ਔਰ ਜਿਹੜੇ ਗੈਂਗਸਟਰ ਇਸ ਵੇਲੇ ਗੈਂਗ ਬਣਾ ਕੇ punjab ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ, ਉਹਨਾਂ ਗੈਂਗਵਾਦ ਵਾਲਿਆਂ ਨੂੰ ਵੀ, ਰੰਗਦਾਰੀ ਇਕੱਠੇ ਕਰਨ ਵਾਲਿਆਂ ਨੂੰ ਸਖਤੀ ਨਾਲ ਕੁਚਲਣਾ ਪਏਗਾ।
ਅਸੀਂ ਤਰੁਣ ਜੀ ਕਾਲਾ ਦੌਰ ਵੇਖਿਆ ਹੈ punjab ਦੇ ਵਿੱਚ, ਇੱਕ ਦੌਰ ਅੱਤਵਾਦ ਦਾ ਦੌਰ ਚੱਲਦਾ ਰਿਹਾ ਸੀ, ਉਹੋ ਜਿਹੀ ਸਿਚੁਏਸ਼ਨ ਬਣਦੀ ਨਜ਼ਰ ਆ ਰਹੀ। ਇੱਕ ਮਹੀਨੇ ਦੇ ਵਿੱਚ 4 ਇਸ ਤਰ੍ਹਾਂ ਦੀਆਂ ਵਾਰਦਾਤਾਂ ਹੋ ਜਾਣਾ ਹੈ।
ਬਹੁਤ ਚਿੰਤਾਜਨਕ ਹੈ, ਬਹੁਤ ਚਿੰਤਾਜਨਕ ਹੈ।
ਆਤੰਕ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ, ਭੈ ਹੈ। ਮੈਂ ਲੋਕਾਂ ਨੂੰ ਮਿਲਿਆ ਅੱਜ ਸ਼ਸ਼ੀ ਗਿੱਲ ਜੀ ਦੀ ਕੰਪੇਨ 'ਚ ਜਦੋਂ ਨਿਕਲਿਆ ਤੇ ਜਿਹੜਾ ਵੀ ਮਿਲਿਆ, ਚਾਹੇ ਉਹ ਰਜਿੰਦਰ ਸੈਕਟਰੀ ਦੇ ਨਾਲ ਲੋਕ ਮਿਲੇ, ਚਾਹੇ ਅਜੇ ਨਈਅਰ ਦੇ ਘਰ ਲੋਕ ਮਿਲੇ, ਲੋਕਾਂ ਦੇ ਮਨ 'ਚ ਆਤੰਕ ਹੈ ਕਿ ਜੇ punjab ਦੀ ਬਹਾਦਰ ਪੁਲਿਸ ਦਾ ਥਾਣਾ ਸੁਰੱਖਿਅਤ ਨਹੀਂ ਤਾਂ ਬਾਕੀ ਕੀ ਹੋਏਗਾ? ਸੋ punjab ਬਚਾਈਏ, ਪੰਜਾਬੀ ਭਾਈਚਾਰਾ ਬਚਾਈਏ। ਇਹ ਸਰਹੱਦ ਦਾ ਏਰੀਆ, ਇਹਦਾ ਬਚਣਾ ਜ਼ਰੂਰੀ ਹੈ ਔਰ ਇਹਨੂੰ ਬਚਾ ਸਕਦੀ ਹੈ ਤੇ ਸਾਡੀ ਪੁਲਿਸ ਫੋਰਸ ਹੀ ਬਚਾ ਸਕਦੀ ਹੈ। ਐਸੇ 'ਚ ਮੈਂ ਉਹਨਾਂ ਨੂੰ ਸ਼ੁਭਕਾਮਨਾਵਾਂ ਦੇਣਾ।
ਥਾਣਾ ਇਸਲਾਮਾਬਾਦ, ਜਿੱਥੇ ਅੱਜ ਸਵੇਰੇ ਅਲ ਸੁਬਾ ਇੱਕ ਬਲਾਸਟ ਹੋ ਜਾਂਦਾ ਹੈ, ਉਸ ਤੋਂ ਬਾਅਦ ਇਲਾਕੇ 'ਚ ਦਹਿਸ਼ਤ ਫੈਲ ਜਾਂਦੀ ਹੈ। Tarun Chugh, ਰਾਸ਼ਟਰੀ ਮਹਾਮੰਤਰੀ BJP, ਇੱਥੇ ਹੀ ਉਹਨਾਂ ਦਾ ਇੱਕ ਪ੍ਰੋਗਰਾਮ ਸੀਗਾ। ਉਸ ਪ੍ਰੋਗਰਾਮ ਵਿੱਚ ਸ਼ਾਮਲ ਹੋਣ ਲਈ ਇੱਥੇ ਪਹੁੰਚੇ ਸਨ ਔਰ ਉਹਨਾਂ ਨੇ ਪੁਲਿਸ ਸਟੇਸ਼ਨ ਥਾਣਾ ਇਸਲਾਮਾਬਾਦ ਵਿੱਚ ਆ ਕੇ ਇੱਥੋਂ ਦੇ ਕਰਮਚਾਰੀਆਂ ਨਾਲ, ਇੱਥੋਂ ਦੇ ਪੁਲਿਸ ਆਫੀਸਰਸ ਦੇ ਨਾਲ ਉਹਨਾਂ ਦਾ ਹੌਸਲਾ ਵੀ ਵਧਾਇਆ ਹੈ ਤੇ ਉਹਨਾਂ ਨੂੰ ਸ਼ਾਬਾਸ਼ੀ ਵੀ ਦਿੱਤੀ ਹੈ ਕਿ ਇਸ ਘੜੀ ਦੇ ਵਿੱਚ ਵੀ ਉਹ ਇਸ ਦਿਨ ਪ੍ਰਤੀ ਦਿਨ ਹੋਰ ਸੁਚੇਤ ਹੋਣਗੇ। ਇਸ ਘੜੀ ਦੇ ਵਿੱਚ ਉਹ ਜਿਹੜੀ ਜਨਤਾ ਦੀ ਸੇਵਾ ਕਰਦੇ ਨੇ, ਉਸੇ ਤਰ੍ਹਾਂ ਕਰਦੇ ਰਹਿਣਗੇ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, dainiksavera TV, ਅੰਮ੍ਰਿਤਸਰ।